ਲਓ ਜੀ, ਤੋਰ ਦਿਓ ਮਾੜੀ ਗਾਂ ਨੂੰ, ਸਾਡੇ ਰੇੜੀ ਵਾਧਾ ਕਰੇ ਜੀ। ਜਾ ਬੰਸਲ ਕਿਰਾਇਆ ਲਿਖਾਈ। ਬਾਹਰ ਨਾ ਉਧਰ ਨਾ ਬਣਾ ਲਗਾਮ ਤੋਂ ਨਹੀਂ ਤੋਰੀ ਹੁੰਦੀ, ਬਹਿ ਬਹਿ ਕੇ ਦਿਖਾ ਦੇ ਬਸ। ਬਸ ਪੁੱਤ ਉਤਰਿਆ ਜੋਤ।
ਵੇਖ ਲੈ ਫੜ ਕੇ। ਨੇੜੇ ਹੋ ਕੇ ਡਰਦਾ ਕਿਉਂ ਹੈ?
ਨਹੀਂ, ਬਰਸ ਕਰਾ ਦਿੰਦੇ ਹੁੰਦੇ, ਸਾਜਰੇ ਕਰਾ ਦਿੰਦੇ। ਤੈਨੂੰ ਬੱਚਾ ਬਹੁਤ ਚੰਗਾ ਦੇਤਾ ਹੁਣ, ਠੀਕ ਆ? ਸਾਣ ਬਣੇਗਾ, ਬਣੇਗਾ ਸਾਣ।
बनेगा, क्यों नहीं बन जाएगा?
ਹਾਂ, ਚੱਕਿਆ ਨਹੀਂ ਫੋਨ ਡੜੀ ਉਹਨੇ। ਮੈਂ ਮੰਡੀ ਨਹੀਂ ਆਉਂਦਾ ਜੀ।
ਇਹਦੀ ਮਾਂ ਤੁਹਾਡੇ ਕੋਲ।
ਹੈ ਬਾਂਸਾ ਹੈਗਾ।
ਮੇਰੇ ਕੋਲ ਨਹੀਂ ਇਧਰ ਪਾਸੀਆਂ ਸੀ।
ਚੱਲ ਪਿੰਦਿਆ, ਮੰਨੀ ਦੀ ਗੱਲ।
ਤੇ ਸੱਜਣੋ, ਮੰਡੀ ਦਾ ਦੂਜਾ ਹਿੱਸਾ ਸ਼ੁਰੂ ਹੋ ਗਿਆ। ਉਧਰ ਦੀ ਜਾਮ ਜ਼ਿਆਦਾ ਸੀ ਤਾਂ ਆਪਾਂ ਸੋਚਿਆ ਬਾਹਰੋਂ ਬਾਹਰ ਆ ਜਾਂਦੇ ਆ ਤੇ ਤੁਹਾਨੂੰ ਦਿਖਾਈ ਜਾਂਦੇ ਆ ਜਾਨਵਰ। ਮੇਲਾ ਪੂਰਾ ਭਰਿਆ ਹੋਇਆ, ਨਾਲੇ ਮਾਹੌਲ ਪਤਾ ਚੱਲ ਜੂ ਸਾਨੂੰ ਤੇਰਾਂ ਤਰੀਕ ਦਾ ਕੀ। ਜਿਹਨੇ ਦੋਸਤੋ ਵੇਚਣ ਆਉਣਾ ਜਾਨਵਰ ਤੇ ਆ ਜਾਓ, ਮੇਲਾ ਪੂਰਾ ਪੀਕ ਤੇ ਚੱਲਦਾ। ਤੇ ਜਿਹਨੇ ਖਰੀਦਣ ਆਉਣਾ ਤਾਂ ਮਿੱਤਰੋ ਉਹ ਵੀ ਆ ਜਾਓ। ਖਰੀਦਣ ਵਾਲਿਆਂ ਵਾਸਤੇ ਤਾਂ ਮੰਨ ਲਓ ਆਪਾਂ ਕਹਿ ਦਈਏ ਦੋ ਤਿੰਨ ਦਿਨ ਹੈਗਾ, ਵੇਚਣ ਵਾਲੇ ਦੇ ਮਨ ਚ ਐਂ ਚਲਿਆ ਜਾਂਦਾ ਵੀ ਯਾਰ ਪਤਾ ਨਹੀਂ ਮੇਲਾ ਪਹਿਲਾਂ ਤੇਜ਼ ਸੀ ਜਾਂ ਬਾਅਦ ਚ ਤੇਜ਼ ਸੀ।
ਕਿਉਂ ਕਹਿੰਦੇ ਹੁੰਦੇ ਨੇ ਗਾਹਕ ਤੇ ਰੱਬ ਦਾ ਪਤਾ ਨਹੀਂ ਕਦੋਂ ਆ ਜੇ। ਚਿੜੀਆਂ ਚੁੜੀਆਂ ਮਿੱਤਰੋ, ਕਬੂਤਰ, ਸਾਰੇ ਤਰ੍ਹਾਂ ਦੇ ਮੰਨ ਲਓ ਤੁਹਾਨੂੰ ਜਾਨਵਰ ਮਿਲ ਜੂ, ਪੰਛੀ ਤੇ ਜਾਨਵਰ, ਜਿਹੜੀ ਚੀਜ਼ ਮਰਜ਼ੀ ਜਿੱਦਾਂ ਦੀ ਖਰੀਦਣੀ ਤੁਸੀਂ ਖਰੀਦ ਸਕਦੇ ਆ। ਜਿਹਨੇ ਵੈਸੇ ਵੀ ਮੇਲਾ ਇੰਜੋਏ ਕਰਨਾ ਆਉਣਾ ਦੋਸਤੋ, ਅੱਜ ਤੇਰਾਂ ਤਰੀਕ ਹੋ ਗਈ, ਚੌਦਾਂ ਤੇ ਪੰਦਰਾਂ ਨੂੰ ਆ ਜਾਓ। ਇੱਕ ਆ ਵਛੇਰਾ ਦੇਖੋ, ਵਛੇਰਾ ਹੈ, ਵਛੇਰੀ ਬਹੁਤ ਚੰਗੀ ਆ, ਜੋ ਵੀ ਆ ਵਛੇਰਾ ਹੀ ਆ ਮਿੱਤਰੋ, ਕਿਉਂਕਿ ਜ਼ਿਆਦਾ ਸੁਨੱਖੇ ਜਿਹੜੇ ਹੁੰਦੇ ਵਛੇਰੇ ਹੀ ਹੁੰਦੇ ਆ। ਖੜਨੇ ਖੁੜਨੇ ਹੋਈ ਇਹਨਾਂ ਦੀ ਵੱਖ ਹੀ ਦੂਰੋਂ ਹੀ ਪਤਾ ਚੱਲ ਜਾਂਦਾ। ਤੇ ਆਹ ਸਾਰੇ ਸੇਲ ਵਾਲੇ ਜਾਨਵਰ ਹੀ ਆ ਜੀ, ਕੁੱਤੇ, ਕਤੂਰੇ, ਕਬੂਤਰ, ਸਾਰੀਆਂ ਚੀਜ਼ਾਂ ਮਿਲ ਜਾਣੀਆਂ। ਜ਼ਿਆਦਾਤਰ ਮੰਡੀ ਨੁਕਰਾ ਤੇ ਦੋਸਤੋ ਚੰਬਾ ਮਾਲ ਜ਼ਿਆਦਾ, ਜਿੰਨਾ ਕਿ ਮੈਂ ਦੇਖਿਆ ਮੈਨੂੰ ਐਂ ਲੱਗਾ ਨੁਕਰਾ ਤੇ ਚੰਬਾ ਜ਼ਿਆਦਾ ਆਇਆ ਹੋਇਆ। ਬਾਕੀ ਦੇਖੋ ਤੁਸੀਂ ਗੇੜਾ ਮਾਰਿਓ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਹਨਾ। ਤੇ ਜਿੰਨੇ ਕਿ ਆਪਣੀ ਗਾਹਕੀ ਹੋਈ ਆਪਾਂ ਆਪਦੇ ਪੱਧਰ ਤੇ ਦੱਸਦੇ ਹਾਂ, ਆਪਾਂ ਮੇਲੇ ਦਾ ਨਹੀਂ ਪਤਾ ਆਪਾਂ ਨੂੰ, ਤੇ ਜਿੰਨੀ ਕੁ ਆਪਣੀ ਹੋਈ ਨੁਕਰੇ ਦੀ ਜ਼ਿਆਦਾ, ਨੁਕਰੇ ਤੇ ਚੰਬੇ ਦੀ ਗਾਹਕੀ ਜ਼ਿਆਦਾ। ਆਹ ਦੇਖੋ ਮਿੱਤਰੋ, ਜਮਾ ਛੋਟਾ ਜਿਹਾ ਬੱਚਾ। ਫੋਟੋ। ਲੋ ਦੇਖੋ ਮਿੱਤਰੋ, ਘੋੜਿਆਂ ਨਾਲੋਂ ਜ਼ਿਆਦਾ ਜਿਹੜੇ ਮੁਰਗੇ ਮੁਰਗੇ ਉਹਨਾਂ ਵਾਲੇ ਸਟਾਲਾਂ ਤੇ ਜ਼ਿਆਦਾ ਰਸ ਆ।
ਦੇਖੋ ਦੋਸਤ, ਆ ਜ਼ਿਆਦਾ ਆਪਾਂ ਕਹਿ ਦਈਏ ਵਪਾਰੀਆਂ ਦਾ ਮਾਲ ਇੱਧਰਲੀ ਸਾਈਡ ਆ ਜਾਂਦਾ ਜ਼ਿਆਦਾ। ਤੇ ਇੱਧਰ ਆ ਜਾਓ ਦੋਸਤੋ, ਵੱਡੇ ਵੱਡੇ ਚੈਂਪੀਅਨ ਘੋੜੇ ਆਉਣੇ ਆ ਇੱਥੇ।
ਮੈਂ ਕਿਹਾ ਰੱਸੀ ਥੱਲੇ ਉਹ ਕਰਕੇ ਉਹਨਾਂ ਦੇ।
तुम भी साथ आओ ना, तू भी साथ आ।
यार इनकी समझ में आपको खूब दसेंगे सर जी, हमारा ना तो किसी को लेना का जुगाड़ है ना देना का जुगाड़ है।
हो जा जाओ थोड़ा अलग होके कर लो, पर्दे ना कर लो।
ना हमने ना किसी को देवा ना लेवे।
सौदा पर्दे का होता है।
ठीक है साजी।